ਹਾਂਜੀ ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਮੈਂ Sukhmanjit Singh, EMT hospital, civil hospital Phagwara.
ਇਹ ਸਰ ਕਾਹਦੀ ਗੱਡੀ ਚਲਾਉਂਦੇ ਤੁਸੀਂ?
ਨਹੀਂ ਸਰ, ਮੈਂ EMT ਹਾਂ ਇੱਥੇ ਸਿਵਲ ਹਸਪੀਟਲ ਫਗਵਾੜਾ ਐਂਬੂਲੈਂਸ ਵਿੱਚ 108 ਦੇ ਵਿੱਚ।
ਤੇ ਕੀ ਮਾਮਲਾ ਸਰ ਜਿਹੜਾ ਇੱਕ ਤੁਸੀਂ ਪੇਸ਼ੈਂਟ ਲੈ ਕੇ ਆਏ ਦੋ ਜਣੇ ਇੱਥੇ?
ਇਹ ਸਰ ਆਪਣਾ ਰਾਵਲਪਿੰਡੀ ਦੇ ਲਾਗੇ ਨਾ ਇੱਕ ਐਕਸੀਡੈਂਟ ਹੋਇਆ ਸੀਗਾ ਟਰੱਕ ਦੇ ਨਾਲ ਕਿਸੇ ਬਾਈਕ ਦਾ। ਉਹ ਦੋ ਪੇਸ਼ੈਂਟ ਸੀਗੇ ਜਿਨ੍ਹਾਂ ਦੀ ਇੱਕ ਲੱਤ ਫ੍ਰੈਕਚਰ ਹੈ ਇੱਕ ਪੇਸ਼ੈਂਟ ਦੀ ਤੇ ਬਾਂਹ ਦੇ ਦੂਜੇ ਦੀ ਵੀ ਬਾਂਹ ਫ੍ਰੈਕਚਰ ਆ। ਕਾਫੀ ਸੀਰੀਅਸ ਆ ਪੇਸ਼ੈਂਟ, ਜਿਹਨੂੰ ਆਪਾਂ ਸਿਵਲ ਹਸਪੀਟਲ ਇੱਥੇ ਐਮਰਜੈਂਸੀ 'ਚ ਲੈ ਕੇ ਆਏ ਹਾਂ।
ਕੁਝ ਪਤਾ ਲੱਗਾ ਭਾਜੀ ਨਾਮ ਵਗੈਰਾ ਕੀ ਬੰਦਿਆਂ ਦਾ?
ਹਾਂਜੀ, ਇੱਕ ਦਾ ਨਾਮ ਸੋਨੂ ਆ ਤੇ ਦੂਜੇ ਮੁੰਡੇ ਦਾ ਨਾਮ ਸੋਮਵੀਰ ਆ ਜੀ।
ਤੇ ਕਾਹਦੇ ਤੇ ਸੀਗੇ ਭਾਜੀ ਇਹ ਬੰਦੇ?
ਇਹ ਸਰ ਬਾਈਕ ਤੇ ਸੀਗੇ ਜੀ।
ਠੀਕ ਹੈ। ਹਾਂਜੀ ਸਰ, ਕੀ ਮਾਮਲਾ ਜਿਹੜਾ ਜਗਜੀਤਪੁਰ ਦੇ ਕੋਲ ਐਕਸੀਡੈਂਟ ਹੋਇਆ ਜਿਹੜਾ?
ਸਾਡੇ ਤੋਂ ਦੋ ਲੜਕੇ ਆਏ ਸੀਗੇ ਅਪਰੋਕਸ 3:30 ਦੇ ਵਜੇ, Sombir 18 year old and Sonu 17 year old. Accident ਹੋਇਆ ਸੀ ਉਹਨਾਂ ਦਾ ਜਗਜੀਤਪੁਰ ਦੇ ਕੋਲ।
ਸਰ ਕੰਡੀਸ਼ਨ ਕਿੱਦਾਂ ਇਹਨਾਂ ਦੀ?
ਐਕਸੀਡੈਂਟ ਕਾਫੀ ਸੱਟਾਂ ਕਾਫੀ ਜ਼ਿਆਦਾ ਲੱਗੀਆਂ ਨੇ। ਅਸੀਂ ਸਿਵਲ ਹਸਪੀਟਲ 'ਚ ਇਹਨਾਂ ਨੂੰ ਐਮਰਜੈਂਸੀ ਟ੍ਰੀਟਮੈਂਟ ਦੇ ਦਿੱਤਾ ਹੈ, ਫਲੂਇਡ ਰਸ਼, ਐਂਟੀਬਾਇਓਟਿਕਸ ਵਗੈਰਾ ਤੇ, ਬਟ ਇਹਨਾਂ ਨੂੰ ਫਰਦਰ ਵੱਡੇ ਹਸਪੀਟਲ ਜਲੰਧਰ ਸਿਵਲ ਹਸਪੀਟਲ ਭੇਜ ਦਿੱਤਾ ਗਿਆ।
ਸਰ ਪਤਾ ਲੱਗਾ ਕਿੱਥੇ ਦੇ ਰਹਿਣ ਵਾਲੇ ਜੀ ਇਹ?
ਫਗਲਾਨਾ ਦੇ।
ਓਕੇ, ਤੇ ਦੋਨੋਂ ਸਰ ਕਿੱਥੇ ਰੈਫਰ ਕਰ ਦਿੱਤੇ ਉਹਨਾਂ ਨੇ?
ਹਾਂਜੀ, ਸਿਵਲ ਹਸਪੀਟਲ ਜਲੰਧਰ 108।
ਠੀਕ ਹੈ, thank you.
ਮੈਂ ਏਐਸਸੀ ਸੁਖਦੇਵ ਸਿੰਘ, ਥਾਣਾ ਰਾਵਲਪਿੰਡੀ ਵਿਖੇ।
ਸਰ ਕੀ ਮਾਮਲਾ ਹੈ ਜਿਹੜੇ ਦੋ ਪੇਸ਼ੈਂਟ ਲੈ ਕੇ ਆਏ ਸਿਵਲ ਹਸਪੀਟਲ?
ਐਕਸੀਡੈਂਟ ਕੇਸ ਹੈ ਜੀ। ਮੈਂ ਏਸੀ ਸੁਖਦੇਵ ਸਿੰਘ, ਥਾਣਾ ਰਾਵਲਪਿੰਡੀ, ਜ਼ਿਲ੍ਹਾ ਕਪੂਰਥਲਾ ਵਿਖੇ ਡਿਊਟੀ ਅਫਸਰ ਲੱਗਾ ਹੋਇਆ ਸੀ ਤੇ ਜਦੋਂ ਹੀ ਮੈਨੂੰ ਟੈਲੀਫੋਨ ਆਇਆ ਵੀ ਕੋਈ ਜਗਜੀਤਪੁਰ ਲਾਗੇ ਐਕਸੀਡੈਂਟ ਹੋਇਆ, ਜਾ ਕੇ ਤੁਰੰਤ ਵੇਖਿਆ ਤੇ ਜਾ ਕੇ ਦੋਸ਼ੀਆਂ ਨੂੰ ਤੇ ਮੁਲਜ਼ਮਾਂ ਨੂੰ, ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ।
ਤੇ ਸਰ ਕੱਲ੍ਹ ਨਾ ਹੋਇਆ, ਪਤਾ ਲੱਗਾ ਕੁਛ?
ਟਰੱਕ ਦੱਸਦੇ ਆ ਕਿਸੇ ਨੇ ਨੰਬਰ ਵਗੈਰਾ ਨਹੀਂ ਪੜਿਆ ਤੇ ਕੈਮਰੇ ਖੰਗਾਲਾਂਗੇ, ਉਸ ਤੋਂ ਜੋ ਵੀ ਕਾਰਵਾਈ ਆਊਗੀ ਅਮਲ ਵਿੱਚ ਲਿਆਂਦੀ।
ਇਹ ਕਾਹਤੇ ਸੀਗੇ ਸਰ ਇਹ?
ਇਹ ਮੋਟਰਸਾਈਕਲ ਤੇ ਸੀ।
ਤੇ ਇਹਨਾਂ ਦੀ ਹਾਲਤ ਕਿੱਦਾਂ ਸਰ ਜਦੋਂ ਲਿਆਂਦਾ?
ਹਾਲਤ ਥੋੜੀ ਸੀਰੀਅਸ ਹੈ, ਬੱਚੇ ਹੈ, ਸੀਰੀਅਸ ਹਾਲਤ।
ਤੇ ਪਤਾ ਲੱਗਾ ਸਰ ਕਿੱਧਰ ਜਾ ਰਹੇ ਸੀ ਇਹ?
ਇਹ ਆਪਣੇ ਝੋਨੇ ਦੀ ਪੇਮੈਂਟ ਲੈ ਕੇ ਵਾਪਸ ਘਰ ਨੂੰ ਜਾ ਰਹੇ ਸੀ ਫਗਲਾਣੇ।
ਸੋ ਮੋਟਰਸਾਈਕਲ ਤੇ ਕਿੰਨੇ ਜਣੇ ਸੀਗੇ ਇਹ?
ਦੋ ਜਣੇ ਸੀ।
ਸਰ ਤੁਸੀਂ ਆਪ ਲੈ ਕੇ ਆਏ ਹੁਣ ਮੌਕੇ ਤੋਂ?
ਹਾਂਜੀ ਸਰ।
ਠੀਕ ਹੈ।